ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਬੜੀ ਅਨੋਖੀ ਕਰਦੇ ਆ ਤੇ ਸੰਘਰਸ਼ ਨਾਲ ਜੁੜੀ ਹੋਈ ਖਬਰ ਆ ਤੇ ਭਾਈ ਅਮ੍ਰਿਤਪਾਲ ਸਿੰਘ ਤੇ ਦੀਪ ਸਿੱਧੂ ਨਾਲ ਜੁੜੀ ਹੋਈ ਵੀ ਖਬਰ ਆ ਤੇ ਨਾਲ ਹੀ ਕੁੱਕੀ ਗਿੱਲ, ਜਿਸ ਨੇ ਸੰਘਰਸ਼ ਲੜਿਆ, ਉਸ ਦੇ ਬਾਬਤ ਵੀ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਉਂ ਮਾੜਾ ਕਹਿੰਦਾ ਤੇ ਦੀਪ ਸਿੱਧੂ ਨੂੰ ਕਿਉਂ ਮਾੜਾ ਕਹਿੰਦਾ। ਆਪਣੇ ਆਪ ਨੂੰ ਹੀ ਸੰਘਰਸ਼ਸ਼ੀਲ ਕਹਿਣਾ, ਆਪਣੇ ਆਪ ਨੂੰ ਹੀ ਵੱਡਾ ਕਹਿਣਾ, ਇਸ ਦੇ ਲਈ ਪਹਿਲਾਂ ਤਾਂ ਆਪਾਂ ਸਰਦਾਰ ਅਜਮੇਰ ਸਿੰਘ ਦਾ ਜਵਾਬ ਲੈ ਲਈਏ। ਉਹਨਾਂ ਨੇ ਬੜਾ ਹੀ ਜਿਹੜਾ ਕਿ ਸੋਹਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਗਾ। ਪਹਿਲਾਂ ਉਹਨਾਂ ਦਾ ਆਪਾਂ ਜਵਾਬ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਇਹ 'ਤੇ ਕਰਦੇ ਹਾਂ।
ਹੁੰਦੀ ਹੈ। ਜੇਲ੍ਹ ਦਾ ਜੀਵਨ ਇਹੋ ਜਿਹਾ ਜਿੱਥੇ ਤੁਸੀਂ ਆਪਦਾ ਆਪ ਲੁਕੋ ਨਹੀਂ ਸਕਦੇ, ਤੁਹਾਡਾ ਸਭ ਕੁਝ ਸਾਹਮਣੇ ਆ ਜਾਂਦਾ ਹੈ। ਇੰਟਰੋਗੇਸ਼ਨਾਂ 'ਚ ਵੀ, ਜੇਲ੍ਹ 'ਚ ਵੀ, ਤੇ ਜਦੋਂ ਬਾਹਰ ਵੀ ਆਉਂਦੇ ਹੋ, ਸੁਸਾਇਟੀ 'ਚ ਵਿਚਰਦੇ ਹੋ, ਹਨਾ, ਨਵੇਂ ਵਰਤਾਰੇ ਵਾਪਰਦੇ ਨੇ, ਉਹਦੇ ਪ੍ਰਤੀ ਤੁਹਾਡਾ ਕੀ ਪ੍ਰਤੀਕਰਮ ਆ, ਉਹਦੇ 'ਚ ਵੀ ਪਤਾ ਲੱਗਦਾ। ਸੋ ਮੇਰੇ ਮੁਤਾਬਕ ਕੁੱਕੀ ਦੀਆਂ ਹੁਣ ਜਿੰਨੀਆਂ ਕੁ ਇਹਦੀਆਂ ਗੱਲਾਂ ਸੁਣ ਰਹੇ ਹਾਂ, ਇਹਦੇ ਵਿਚਾਰ, ਉਹਦੇ 'ਚੋਂ ਇਹ ਹੈ ਵੀ ਇਹ ਧਾਰਮਿਕ ਸ਼ਰਧਾ ਵਾਲਾ ਬੰਦਾ ਨਹੀਂ ਸੀ। ਇਹ ਮੇਨਲੀ ਗੈਰਤਮੰਦ ਬੰਦਾ, ਅਣਖੀ। ਉਹ ਲੱਗਿਆ ਵੀ ਹੁਣ ਅਣਖ ਦਾ ਸਵਾਲ ਹੈ, ਮੁੱਛ ਦਾ ਸਵਾਲ ਨਹੀਂ ਜਿਵੇਂ ਹੁੰਦਾ, ਪਰ ਡੋਮੀਨੈਂਟ ਐਸਪੈਕਟ ਇਹਦਾ ਉਹ ਸੀ। ਸੋ ਉੱਥੋਂ ਚੱਲਿਆ ਤੇ ਉਂਝ ਦਲੇਰ ਸੀ, ਲੜਾਕੂ ਸੀਗਾ। ਜੇ ਇਹਦਾ ਸ਼ਖਸੀ ਸੁਭਾਅ ਦੇਖਿਆ ਜਾਵੇ, ਜਿਵੇਂ ਉਹ ਅੰਗਰੇਜ਼ੀ ਦਾ ਸ਼ਬਦ ਹੈ ਨਾ ਮੈਚੋ, ਵੀ ਮਰਦ ਸੂਰਮਾ, ਕਿਸੇ ਦੀ ਈਨ ਨਹੀਂ ਮੰਨਣੀ, ਕਿਸੇ ਤੋਂ ਓਏ ਨਹੀਂ ਕਹਾਉਣੀ, ਤੇ ਉਸ ਤਰ੍ਹਾਂ ਦਾ ਵੀ ਸੁਭਾਅ ਇਹਦਾ ਹੈਗਾ ਸੀਗਾ, ਓਵਰਲੀ ਅਗਰੈਸਿਵ। ਤੇ ਚਲੋ ਉਹ ਹੋਇਆ ਸੰਘਰਸ਼, ਮੁੜ ਕੇ ਜੇਲ੍ਹ 'ਚ ਵੀ ਕਾਰਨਾਮੇ ਵੀ ਕੀਤੇ। ਜਦੋਂ ਜਿਹੜੀ ਹੈਗੀ ਹੈ ਨਾ ਅਮਰੀਕਾ ਦੀ ਜੇਲ੍ਹ, ਉਹ ਬੰਦਿਆਂ ਨੂੰ ਬਹੁਤਿਆਂ ਨੂੰ ਪਤਾ ਨਹੀਂ ਉਹ ਕਿੰਨੀ ਔਖੀ ਹੈ, ਪਰ ਇਹ ਸੱਚਾਈ ਹੈ ਵੀ ਇਹਨੇ ਉੱਥੇ ਵੀ ਮੜਕ ਨਾਲ ਹੀ ਰਿਹਾ। ਚੱਲ ਮੁੜ ਕੇ ਬਾਹਰ ਆਇਆ, ਕਿਵੇਂ ਆਇਆ, ਉਹਦੇ ਬਾਰੇ ਹੁਣ ਬੜੀਆਂ ਗੱਲਾਂ ਚੱਲ ਰਹੀਆਂ ਹਨ। ਤੇ ਮੇਰਾ ਨਹੀਂ ਖਿਆਲ ਕਿ ਇਹਨੇ ਕੋਈ ਵੱਡਾ ਆਪਦੀ ਡਿਗਨਿਟੀ ਨਾਲ ਕੰਪਰੋਮਾਈਜ਼ ਕੀਤਾ, ਉਹ ਇਹਨੇ ਇੰਟੈਕਟ ਰੱਖਿਆ। ਪਰ ਜਿੱਥੋਂ ਤੱਕ ਹੁਣ ਇਹ ਬੋਲ ਰਿਹਾ ਨਾ, ਉਹਦੇ 'ਚ ਇਹ ਹੈ ਕਿ ਇਹਦਾ ਜਿਹੜਾ ਸਾਰਾ ਇਹਦੀ ਸੋਚ ਵੀ ਪ੍ਰਗਟ ਹੋ ਰਹੀ ਹੈ ਤੇ ਨਾਲ ਸ਼ਖਸੀਅਤ ਵੀ ਪ੍ਰਗਟ ਹੋਈ ਜਾਂਦੀ ਹੈ ਵੀ ਬੰਦਾ ਕਿਹੋ ਜਿਹਾ ਭਲਾ ਹੈ।
ਹੁਣ ਭਾਵੇਂ ਅਮ੍ਰਿਤਪਾਲ ਸਿੰਘ ਦਾ ਬਹਾਨਾ ਬਣਿਆ, ਉਦੋਂ ਪਹਿਲਾਂ ਵੀ ਇਹ ਜਿਹੜਾ ਬੋਲਦਾ ਨਾ, ਉਹਦੇ 'ਚ ਵੀ ਇਹ ਉਸ ਸੰਘਰਸ਼ ਨੂੰ ਕਾਫੀ ਬੀਲਿਟਲ, ਉਹਨੂੰ ਛਟਿਆਉਂਦਾ ਹੈ। ਸਮਝ ਲਓ ਜਦੋਂ ਇਹਨੂੰ ਵੀ ਤੁਸੀਂ ਕਿਉਂ ਤੁਰੇ ਉਦੋਂ, ਚਲ ਆਪਦੇ ਬਾਰੇ ਤਾਂ ਬੋਲੇ ਬੰਦਾ ਕਹਿ ਸਕਦਾ ਮੈਂ ਤਾਂ ਕੋਈ ਐਡੀ ਗੱਲ ਨਹੀਂ ਸੀ, ਗੁੱਸੇ 'ਚ ਆ ਕੇ ਸਾਡੇ ਤਾਂ ਗੁੱਸੇ ਚੱਲੇ, ਗੁੱਸੇ 'ਚ ਉਸ ਤਾਂ ਤੁਰੇ ਸੀ ਬਦਲਾ ਲੈਣ ਵਾਸਤੇ। ਸਾਰੇ ਬੰਦੇ ਇਕੱਲੇ ਗੁੱਸੇ 'ਚੋਂ ਨਹੀਂ ਸੀ ਤੁਰੇ, ਉਹ ਕਿਸੇ ਧਾਰਮਿਕ ਨਿਸ਼ਚਾ 'ਚੋਂ ਵੀ ਚੱਲੇ ਸੀ, ਬਹੁਤ ਬੰਦੇ ਸੀ। ਜਾਂ ਜੇ ਉਦੋਂ ਨਹੀਂ ਸੀ ਉਹਨਾਂ 'ਚ, ਉਹ ਸੰਘਰਸ਼ ਦੌਰਾਨ ਉਹਨਾਂ 'ਚ ਆ ਗਈ ਸੀ। ਕੁੱਕੀ ਮੇਰੇ ਮੁਤਾਬਕ ਇਹੋ ਜਿਹਾ ਬੰਦਾ ਹੈ, ਸੰਘਰਸ਼ 'ਚ ਜਾ ਕੇ ਵੀ ਇਹਦਾ ਕਾਇਆ ਕਲਪ ਨਹੀਂ ਹੋਇਆ। ਜਿਹੜੀ ਬੰਦੇ ਦੀ ਇੱਕ ਨਾ ਇੱਕ ਟਰਾਂਸਫਰਮੇਸ਼ਨ ਹੋ ਜਾਂਦੀ ਹੈ ਵੀ ਇਹ ਧਰਮ ਵੱਲ ਨੂੰ ਮੁੜ ਗਿਆ ਹੋਵੇ, ਗੁਰਬਾਣੀ ਨਾਲ ਗੁਰੂ ਨਾਲ ਜੁੜ ਕੇ, ਫੇਰ ਜਿਹੜੀਆਂ ਤੁਹਾਡੀਆਂ ਸਾਰੀਆਂ ਦੂਜੀਆਂ ਗੱਲਾਂ ਨੇ, ਹੁਣ ਜਿਹੜੀ ਗੈਰਤ ਹੈ, ਜੇ ਤਾਂ ਉਹ ਨੇਕ ਕਾਜ ਲਈ ਹੈ ਫਿਰ ਤਾਂ ਉਹ ਪੋਜ਼ੀਟਿਵ ਹੈ, ਉਹਦੇ 'ਚ ਤੁਸੀਂ ਲੜ ਰਹੇ ਹੋ ਨਾ। ਤੇ ਜਦੋਂ ਉਹ ਕਾਜ ਨਹੀਂ ਰਹਿੰਦਾ ਫਿਰ ਉਹ ਈਗੋ ਬਣ ਜਾਂਦਾ। ਸੋ ਜਿੰਨਾ ਕਿ ਇਹ ਹੁਣ ਆਪਦੇ ਆਪ ਬੋਲਿਆ ਨਾ, ਇਹ ਤੁਸੀਂ ਕਿਸੇ ਵੀ ਸਾਈਕੋਲੋਜਿਸਟ ਤੋਂ ਇਹ ਰਾਏ ਲੈ ਲਓ, ਇਹ ਬੰਦਾ ਈਗੋਸੈਂਟਰਿਕ ਹੈ, ਬਹੁਤ ਜ਼ਿਆਦਾ ਈਗੋ ਹੈ। ਸੋ ਇਹ ਦਾ ਮਤਲਬ ਫਿਰ ਉਹ ਇਹਦੇ ਵਖਰੇਵੇਂ ਸਿਧਾਂਤਕ ਹੋਣ ਅਮ੍ਰਿਤਪਾਲ ਸਿੰਘ ਨਾਲ ਤਾਂ ਉਹ ਕੋਈ ਵੱਡੀ ਕੋਈ ਮਾੜੀ ਗੱਲ ਨਹੀਂ, ਪਰ ਇਹ ਸਿਧਾਂਤਕ ਵਖਰੇਵੇਂ ਥੋੜ੍ਹਾ ਦੱਸ ਰਿਹਾ ਹੈ ਵੀ ਕੱਲ੍ਹ ਦਾ ਜਵਾਕ ਹੈ, ਗ੍ਰੈਜੂਏਟ ਵੀ ਨਹੀਂ, ਤੇ ਫਿਰ ਇਹ ਆਪਦੇ ਖਾਨਦਾਨ ਦਾ ਮਤਲਬ ਇਹਨੂੰ ਕਿੰਨਾ ਗੁਮਾਨ ਹੈ, ਮੈਂ ਕਿਹੋ ਜਿਹੇ ਖਾਨਦਾਨ ਚੋਂ ਆ, ਮੇਰਾ ਬਾਪ ਕੀ ਸੀ, ਆਪਦੀ ਇੰਸਟੀਚਿਊਸ਼ਨ ਜਿਹੜੇ ਚੋਂ ਪੜ੍ਹਿਆ ਉਹਨੂੰ ਇਹ ਸਮਝਦੇ ਮੈਂ ਤਾਂ ਐਲੀਟ ਜਿਹੜੀ ਇੰਸਟੀਚਿਊਟ ਉਹਦਾ ਵੀ ਗੁਮਾਨ ਆ ਵੀ ਬਾਕੀ ਬੰਦੇ ਕੀ ਨੇ ਇਹ। ਸੋ ਇਹ ਜਿਹੜੀ ਐਰੋਗੈਂਸ ਆ ਨਾ ਇਸ ਕਿਸਮ ਦੀ, ਆਪਦੇ ਆਪ ਨੂੰ ਉੱਤਮ ਜਿਹਾ ਸਮਝਣਾ, ਉਹਦੇ 'ਚ ਇੱਕ ਪ੍ਰੋਬਲਮ ਤਾਂ ਇਹ ਆਉਂਦੀ ਹੈ ਰਮਣੀਕ ਸਿੰਘ ਕਿ ਜਿਹੜਾ ਹਥਿਆਰਬੰਦ ਸੰਘਰਸ਼ ਹੈ ਨਾ, ਉਹ ਜਿਹੜੇ ਬੰਦੇ ਲੜ ਰਹੇ ਹੁੰਦੇ ਨੇ ਉਹਨਾਂ 'ਚ ਇਹ ਜਿਹੜੀ ਸੈਂਸ ਆਫ ਸੁਪੀਰੀਅਰਿਟੀ ਉਹ ਤਾਂ ਆਉਂਦੀ ਆਉਂਦੀ ਹੈ, ਕਿਉਂਕਿ ਉਦੋਂ ਬਿਨਾਂ ਤੁਸੀਂ ਲੜ ਨਹੀਂ ਸਕਦੇ ਤੇ ਮਰ ਨਹੀਂ ਸਕਦੇ। ਆਮ ਲੋਕ ਤਾਂ ਭੈ 'ਚ ਰਹਿ ਰਹੇ ਨੇ ਨਾ, ਜਾਂ ਗਰਜਾਂ ਪਦਾਰਥਵਾਦੀ ਖਿੱਚਾਂ ਉਹਨਾਂ ਨੂੰ ਉਹ ਮਤਲਬ ਉਲਝਾਈ ਬੈਠੀਆਂ ਹੁੰਦੀਆਂ। ਇਹ ਜਦੋਂ ਬੰਦਾ ਸਭ ਕੁਛ ਨੂੰ ਲੱਤ ਮਾਰ ਕੇ ਤੁਰਦਾ, ਤੇ ਉਹ ਫਿਰ ਦੂਜਿਆਂ ਨਾਲੋਂ ਆਪਦੇ ਆਪ ਨੂੰ ਵੱਖਰਾ ਤੇ ਉੱਤਮ ਤਾਂ ਸਮਝਦਾ ਹੀ ਹੈ ਨਾ, ਆਰਡੀਨਰੀ ਬੰਦਿਆਂ ਨਾਲੋਂ, ਆਮ ਬੰਦਿਆਂ ਨਾਲੋਂ। ਸੋ ਉਹ ਜਦੋਂ ਉਹਨੂੰ ਲੜਨ ਲਈ ਪ੍ਰੇਰਿਤ ਕਰਦੀ ਆ ਉਹ ਗੱਲ, ਉਹ ਤਾਂ ਪੋਜ਼ੀਟਿਵ ਹੈ। ਪਰ ਜਦੋਂ ਲਹਿਰ ਸੰਘਰਸ਼ ਖਤਮ ਹੋ ਜਾਂਦਾ ਹੈ, ਪਰ ਇਹ ਸੈਂਸ ਆਫ ਸੁਪੀਰੀਅਰਿਟੀ ਉਹਦੀ ਮਾਨਸਿਕਤਾ 'ਚ ਪੱਕੇ ਤੌਰ ਤੇ ਅੰਕਿਤ ਹੋ ਜੇ, ਟਰਾਂਸੈਂਡ ਨਾ ਕਰੇ ਉਹ, ਫਿਰ ਉਹ ਹੰਕਾਰ ਬਣਦਾ, ਐਰੋਗੈਂਸ। ਇਹਦੀ ਸਾਰੀ ਟੋਨ, ਇਹਦੀ ਭਾਸ਼ਾ, ਇਹਦੀਆਂ ਗੱਲਾਂ ਉਹਦੇ ਚੋਂ ਹੈਂਕੜ ਦਿਸਦੀ ਹੈ। ਸੋ ਮੇਰੇ ਮੁਤਾਬਕ ਹੈ ਵੀ ਇਹ ਬਹੁਤ ਹੀ ਈਗੋਸੈਂਟਰਿਕ ਹੈ ਪਰਸਨੈਲਿਟੀ। ਦੂਜੀ ਗੱਲ, ਕੈਰੀਅਰਿਸਟ ਵੀ ਹੈ। ਜਿਹੜਾ ਬਾਰ-ਬਾਰ ਕਹਿੰਦਾ ਨਾ ਮੈਂ ਐਡਾ ਵੱਡਾ ਕੈਰੀਅਰ ਛੱਡਿਆ ਆਪਦਾ, ਜਿਹਦਾ ਮਤਲਬ ਇਹਨੂੰ ਝੋਰਾ ਹੈ ਕਿਤੇ। ਜੇ ਤੁਸੀਂ ਇਸ ਗੱਲ ਦਾ ਵੀ ਹੰਕਾਰ ਕਰਦੇ ਹੋ ਵੀ ਮੈਂ ਐਵੇਂ ਥੋੜਾ ਗਲੀਆਂ 'ਚ ਤੁਰਿਆ ਫਿਰਦਾ ਸੀ, ਮੈਂ ਤਾਂ PhD ਐਨ ਲਾਸਟ ਸਟੇਜ ਤੇ ਛੱਡ ਕੇ ਆਇਆ, ਸੋ ਵਟ, ਵੀ ਇਹ ਕੋਈ ਆਸਾਨ ਹੈ ਕੌਮ ਤੇ? ਲੋਕ ਤਾਂ ਬੜਾ ਕੁਝ ਛੱਡ ਜਾਂਦੇ ਨੇ। ਲੋਕ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਟੋਟਲ ਪਰਿਵਾਰ ਖਤਮ ਕਰਵਾ ਲਏ, ਕਿੰਨੀਆਂ ਉਦਾਹਰਨਾਂ ਆਪਣੇ ਕੋਲ। ਵੀ ਤੇਰਾ ਤਾਂ ਉਹ ਇੱਕ ਉਹ ਡਿਗਰੀ ਛੱਡਤੀ ਨਾ, ਉਹਦਾ ਵਾਰ-ਵਾਰ ਮਤਲਬ ਜ਼ਿਕਰ ਕਰਨਾ, ਵੇਰਵਾ ਪਾਉਣਾ, ਭਾਈ ਦਲਜੀਤ ਸਿੰਘ ਬਿੱਟੂ ਕਦੇ ਇਹ ਗੱਲ ਨਹੀਂ ਕਰੂਗਾ। ਹਾਲਾਂਕਿ ਉਹ ਵੀ ਤਾਂ ਉਦੋਂ ਘੱਟ ਨਹੀਂ ਸੀ ਕੋਈ। ਡਾਕਟਰ ਸੇਖੋਂ ਸੀ ਪ੍ਰੀਤਮ ਸਿੰਘ, ਉਸੇ ਯੂਨੀਵਰਸਿਟੀ ਚੋਂ ਵੈਟਰਨਰੀ ਕਰ ਪਾਸ ਕਰ ਚੁੱਕਿਆ ਸੀਗਾ। ਇਹਨਾਂ ਬੰਦਾ ਕਦੇ ਇਸ ਗੱਲ ਦਾ ਜ਼ਿਕਰ ਕਰਨ ਦੀ ਵੀ ਮੈਂ ਐਡਾ ਆਪਦਾ ਕੈਰੀਅਰ ਛੱਡਿਆ, ਜਿਹਦਾ ਮਤਲਬ ਕਿਤੇ ਕੈਰੀਅਰ ਨਾਲ ਮੋਹ ਹੈ, ਅਟੈਚਮੈਂਟ ਹੈ, ਉਹ ਇੱਕ ਮਨ ਚੋਂ ਹੰਕਾਰ ਵੀ ਹੈ ਤੇ ਨਾਲ ਝੋਰਾ ਵੀ, ਮੈਂ ਜੇ ਕਿਤੇ ਮੈਂ ਨਾ ਤੁਰਦਾ ਇਸ ਰਾਹ ਤਾਂ ਮੇਰੇ ਨਾਲ ਦੇ ਵਾਈਸ ਚਾਂਸਲਰ ਤੱਕ ਪਹੁੰਚ ਗਏ ਜਾਂ ਕਿੱਥੋਂ। ਜਦੋਂ ਇਹ ਬੰਦਾ ਦੇਖਦਾ ਮੇਰੇ ਨਾਲ ਦੇ ਉੱਥੋਂ ਤੱਕ ਪਹੁੰਚ ਗਏ, ਮੇਰੇ ਨਾਲ ਦੇ ਉੱਥੋਂ ਤੱਕ ਪਹੁੰਚ ਗਏ, ਤੇ ਮੈਂ ਤਾਂ ਐਵੇਂ ਕਾਹਦੇ ਪਿੱਛੇ ਨਿਕਲਿਆ ਕੁਛ ਨਹੀਂ। ਇਹ ਅਕਸਰ ਕਹਿੰਦਾ ਵੀ ਉਹ ਚੋਂ ਨਿਕਲਿਆ ਕੀ, ਖੱਟਿਆ ਕੀ। ਇਹ ਸਵਾਲ ਬਹੁਤ ਵੱਡਾ ਹੈ ਵੀ ਤੁਸੀਂ ਖੱਟੇ ਦਾ ਮਤਲਬ ਲਹਿਰ ਦੀ ਪ੍ਰਾਪਤੀਆਂ ਨੂੰ ਕਿਵੇਂ ਦੇਖਣਾ। ਕੀ ਸਿਰਫ ਇੰਨਾ ਵੀ ਤਾਕਤ ਸੱਤਾ ਹੱਥ ਚ ਆਈ ਕਿ ਨਹੀਂ, ਆਪਦਾ ਰਾਜ ਕਾਇਮ ਹੋਇਆ ਕਿ ਨਹੀਂ। ਸੋ ਜੇ ਤਾਂ ਤੁਸੀਂ ਜਿੱਤ ਨੂੰ ਇਸ ਤਰ੍ਹਾਂ ਹੀ ਡਿਫਾਈਨ ਕਰਨਾ ਜਾਂ ਪ੍ਰਾਪਤੀਆਂ ਨੂੰ, ਫਿਰ ਤਾਂ ਠੀਕ ਹੈ, ਮਤਲਬ ਵੀ ਕੀ ਖੱਟਿਆ ਐਵੇਂ ਖਾਮਖਾ ਬੇਸਮਝੀ ਚ ਤੁਰ ਪਏ, ਇਹੀ ਕਹਿਣ ਦਾ ਭਾਵ ਹੈ ਨਾ। ਤੇ ਇਹਦਾ ਫਿਰ ਅੱਜ ਦੇ ਕੌਮ ਦੇ ਉੱਤੇ, ਖਾਸ ਕਰਕੇ ਯੂਥ ਦੇ ਮਨਾਂ ਤੇ ਭਲਾ ਕਿੰਨਾ ਕੁ ਉਤਸ਼ਾਹ ਭਰਿਆ ਪ੍ਰਭਾਵ ਪਊ। ਹੁਣ ਜਿਹੜਾ ਬੰਦਾ ਆਪ ਉਸ ਅਵਸਥਾ 'ਚ ਰਹਿ ਰਿਹਾ, ਜਿਹੜਾ ਉਹਨੂੰ ਉਤਸ਼ਾਹ ਵਾਲਾ ਕੋਈ ਲੱਗਦਾ, ਉਹਨੂੰ ਫਿਰ ਉਹ 'ਤੇ ਖਿਝ ਵੀ ਆਉਂਦੀ ਹੈ, ਕਿਉਂਕਿ ਉਹਦੇ ਨਾਲ ਆਪਦਾ ਆਪ ਕੁਛ ਘਟਦਾ ਲੱਗਦਾ।
ਫਿਰ ਉਹਨੂੰ ਮਤਲਬ ਇਸ ਤਰ੍ਹਾਂ ਵੀ ਅਸੀਂ ਸਭ ਕੁਝ ਕਰਕੇ ਦੇਖਿਆ ਵੀ ਤੁਸੀਂ ਕੀ ਹੋ, ਅਸੀਂ ਤਾਂ ਇਹੋ ਜਿਹੇ ਘਰਾਂ ਦੇ ਸੀ, ਸਾਡਾ ਆਹ ਪਿਆ ਰਿਕਾਰਡ ਅਕੈਡਮਿਕ, ਤੁਸੀਂ ਕੀ ਹੋ, ਮਤਲਬ ਕੀ ਕਰ ਲਓਗੇ ਜੇ ਸਾਥੋਂ ਕੁਝ ਨਹੀਂ ਹੋਇਆ। ਸੋ ਇਹ ਜਿਹੜੀ ਹੈ ਨਾ ਸੈਂਸ ਆਫ ਸੁਪੀਰੀਅਰਟੀ, ਇਹਦੇ 'ਚ ਨਵਾਂ ਬੰਦਾ ਇਹਨਾਂ ਤੋਂ ਐਕਸੈਪਟ ਨਹੀਂ ਹੁੰਦਾ, ਪ੍ਰਵਾਨ ਨਹੀਂ ਕਰਦੇ। ਉਹ ਆਪਦਾ ਆਪ ਕੁਝ ਘਟਦਾ ਲੱਗਦਾ ਉਹਨਾਂ ਨੂੰ। ਇਹ ਪ੍ਰੋਬਲਮ ਦੀਪ ਸਿੱਧੂ ਵੇਲੇ ਵੀ ਬਹੁਤ ਆਈ ਸੀ, ਮੈਂ ਬੜੀ ਦੇਖੀ ਹੈ, ਕਿਉਂਕਿ ਇੱਕ ਨਾਇਕ ਉੱਭਰ ਰਿਹਾ ਨਾ ਕੋਈ, ਤੇ ਜਿਹੜੇ ਬੰਦੇ ਆਪ ਕਿਸੇ ਮੌਕੇ ਨਾਇਕ ਰਹੇ ਹੋਣ, ਕਈ ਤਾਂ ਆਪ ਨਾਇਕ ਵੀ ਨਾ ਰਹੇ ਹੋਣ, ਉਹ ਨਾਇਕ ਦੇ ਨਾਲ ਹੋਣ, ਸਮਝ ਲਓ ਵੀ ਸਾਡਾ ਨਾਇਕ ਤਾਂ ਆਹ ਹੈ। ਵੀ ਉਹ ਸਮੇਂ-ਸਮੇਂ ਦੀਆਂ ਗੱਲਾਂ ਹੈ, ਸਮਾਂ ਬਦਲਦਾ ਹੈ, ਅੱਗੇ ਤੁਰਦਾ ਹੈ ਤੇ ਨਵੇਂ ਨਾਇਕ ਆਉਂਦੇ ਨੇ ਸੁਸਾਇਟੀ, ਐਂ ਤਾਂ ਫਿਰ ਨਹੀਂ ਉਂਝ ਹੀ ਰੁਕ ਜੇ ਕਿਤੇ ਸਾਰੀ ਧਾਰਾ ਹੀ ਜ਼ਿੰਦਗੀ ਦੀ। ਉਹ ਨਵਾਂ ਨਾਇਕ ਪ੍ਰਵਾਨ ਕਰਨ 'ਚ ਮਨੋਵਿਗਿਆਨਕ ਔਕੜ ਆਉਂਦੀ ਹੈਗੀ ਹੈ, ਮੈਨੂੰ ਪਤਾ ਇਹ ਆਉਂਦੀ ਹੈ। ਸੋ ਇਹਨੂੰ ਇਹ ਵੀ ਲੱਗ ਰਿਹਾ ਨਾ ਇਹਨੂੰ ਦੀਪ ਸਿੱਧੂ, ਦੀਪ ਸਿੱਧੂ ਕੀ ਕੋਈ ਵੀ ਨਹੀਂ, ਮੈਂ ਸੀਸ ਵੀ ਦੇ ਦੇ ਅੱਜ ਇਹ ਅਮ੍ਰਿਤਪਾਲ ਸਿੰਘ, ਇਹ ਕੋਈ ਮੂਰਖ ਸੀਗਾ, ਫਿਰ ਕੀ ਖੱਟ ਲਿਆ ਉਹਨੇ। ਸੋ ਜੋ ਨਜ਼ਰੀਆ ਨਾ ਇੱਕ ਵੀ ਖੱਟ ਕੀ ਲਿਆ। ਸੋ ਕੁੱਲ ਮਿਲਾ ਕੇ ਹੈ ਵੀ ਇਹਨੂੰ ਈਗੋਸੈਂਟਰਿਕ ਵੀ ਹੈ ਤੇ ਖਾਨਦਾਨ ਦਾ ਗੁਮਾਨ ਆ ਆਪਦੀ ਅਮੀਰੀ ਦਾ, ਵੀ ਮੈਂ ਕਿਹੋ ਜਿਹੇ ਪਰਿਵਾਰ ਚੋਂ ਸੀ, ਆਪਦੇ ਇੰਸਟੀਚਿਊਸ਼ਨ ਦਾ, ਮੈਂ ਕਿੱਥੇ ਪੜ੍ਹਦਾ ਸੀ ਤੇ ਮੈਂ ਤਾਂ ਕਿੱਥੋਂ ਤੱਕ ਪਹੁੰਚ ਜਾਣਾ ਸੀ, ਮੇਰੀ ਕੁਰਬਾਨੀ ਤਾਂ ਮੇਰੀ ਹੈ। ਇਹ ਨਜ਼ਰੀਆ ਸਿੱਖੀ ਨਾਲ ਇਹਦਾ ਕੋਈ ਸੰਬੰਧ ਨਹੀਂ। ਇਕੱਲੀ ਸਿੱਖੀ ਨਹੀਂ, ਇਹ ਕਿਸੇ ਵੀ ਚੰਗੇ ਇਨਸਾਨ ਦੀ ਸੋਚ। ਮੈਂ ਕਹਿੰਦਾ ਕੋਈ ਚਪੜਾਸੀ ਹੋਵੇ ਵਿਚਾਰਾ, ਉਹਦਾ ਮੁੰਡਾ ਤੁਰੇ, ਉਹਦੇ ਕੋਲੇ ਕੁਝ ਨਹੀਂ ਹੋਊ ਦੱਸਣ ਨੂੰ ਮੈਂ ਕਿਹਦਾ, ਉਹ ਇੰਨੇ 'ਚ ਛੋਟਾ ਹੋ ਗਿਆ, ਸਗੋਂ ਵੱਡਾ ਹੋ ਗਿਆ ਉਹ ਤਾਂ। ਵੀ ਜਿਹਦੀ ਪਰਿਵਾਰ 'ਚ ਇੰਨੀ ਲੋੜ ਹੈ ਰੋਟੀ ਕਮਾਉਣ ਵਾਸਤੇ, ਜਿਉਂਦੇ ਰਹਿਣ ਵਾਸਤੇ, ਉਹ ਕੁਰਬਾਨ ਕਰਿਆ ਆ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਵੀ ਜਿਹੜੇ ਬੰਦੇ ਕਹਿੰਦੇ ਨੇ ਨਾ, ਉਹ DIG ਦੀ ਨੌਕਰੀ ਛੱਡਤੀ ਜੀ, ਮੈਂ ਕਹਿਣਾ ਯਾਰ ਜਿਹੜੇ ਬੰਦੇ ਨੇ ਚਪੜਾਸੀ ਦੀ ਨੌਕਰੀ ਛੱਡਤੀ ਉਹਦੀ ਵੱਡੀ ਕੁਰਬਾਨੀ ਹੈ, ਕਿਉਂਕਿ ਉਹਦੇ ਕੋਲ ਤਾਂ ਹੋਰ ਕੁਝ ਨਹੀਂ, ਉਹਦਾ ਸਾਰੇ ਪਰਿਵਾਰ ਤੇ ਅਸਰ ਪਊਗਾ। ਸੋ ਇਹ ਕੁਰਬਾਨੀ ਨੂੰ ਇਸ ਤਰ੍ਹਾਂ ਦੇਖਣਾ, ਇਹ ਨਜ਼ਰੀਆ ਠੀਕ ਨਹੀਂ ਹੈ, ਇਹ ਐਲੀਟਿਸਟ ਹੈ।
ਇਸ ਤਰ੍ਹਾਂ ਦਾ ਕਰਨਾ। ਤੇ ਹੁਣ ਮੈਂ ਮਤਲਬ ਕਹਾਂ ਵੀ ਮੇਰੇ ਨਾਲ ਦੇ ਬੰਦੇ ਬਹੁਤ ਐਸਸੀ ਰਿਟਾਇਰ ਹੋਏ ਨੇ, ਇੱਕ ਮੇਰਾ ਦੋਸਤ ਚੀਫ ਇੰਜੀਨੀਅਰ ਰਿਟਾਇਰ ਹੋਇਆ, ਤੇ ਮੈਂ ਹੁਣ ਕਹਾਂ ਵੀ ਯਾਰ ਮੈਂ ਜੇ ਇੱਧਰ ਨਾ ਆਇਆ ਹੁੰਦਾ, ਮੈਨੂੰ ਪਤਾ ਵੀ ਉਹਨਾਂ ਦਾ ਜੀਵਨ ਹੋਰ ਆ, ਮੇਰਾ ਹੋਰ ਆ, ਵੀ ਪੂਰਾ ਸੈਟਿਸਫਾਈਡ ਆ ਵੀ ਉਹਨਾਂ ਨਾਲੋਂ ਵੱਧ ਰਿਚ ਤੇ ਅਰਥ ਭਰਪੂਰ ਜ਼ਿੰਦਗੀ ਜਿਉਣੀ ਹੈ। ਤੁਸੀਂ ਜ਼ਿੰਦਗੀ ਨੂੰ ਦੇਖਦੇ ਕਿਵੇਂ ਹੋ? ਅਹੁਦਿਆਂ 'ਚ ਇੱਕ ਜੋ ਕੁਛ ਕੋਈ ਮੀਨਿੰਗਫੁਲ ਸੁਸਾਇਟੀ ਨੂੰ ਦੇ ਰਹੇ ਹੋ ਉਹਦੇ ਵਾਸਤੇ। ਸੋ ਇਹ ਇਹਦੀ ਪ੍ਰੋਬਲਮ ਹੈਗੀ ਆ ਮਤਲਬ।
ਹੁਣ ਜਿਹੜਾ ਜਵਾਬ ਸਰਦਾਰ ਅਜਮੇਰ ਸਿੰਘ ਨੇ ਬੜੇ ਹੀ ਲਿਹਾਜ਼ੇ ਤੇ ਤਰੀਕੇ ਦੇ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਕੁੱਕੀ ਗਿੱਲ ਨੂੰ ਦਿੱਤਾ, ਤੇ ਜੋ ਕੁੱਕੀ ਗਿੱਲ ਨੇ ਸੰਘਰਸ਼ ਲੜਿਆ ਤੇ ਉਸ ਸੰਘਰਸ਼ ਲੜਨ ਤੋਂ ਬਾਅਦ ਉਹਦੇ ਅੰਦਰ ਇੱਕ ਈਗੋ ਆ ਜਾਣੀ, ਉਹਦੇ ਅੰਦਰ ਇੱਕ ਹੰਕਾਰ ਆ ਜਾਣਾ। ਇਸ ਤੋਂ ਵੱਡੀ ਗੱਲ ਇਹ ਹੈ ਕਿ ਮੰਨਦੇ ਆ ਕਿ ਉਹਨਾਂ ਨੇ ਜੇਲ੍ਹਾਂ ਕੱਟੀਆਂ, ਸੰਘਰਸ਼ ਕੀਤਾ। ਜਿਸ ਤਰ੍ਹਾਂ ਕਹਿੰਦੇ ਆ ਕਿ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਦਲਜੀਤ ਸਿੰਘ ਬਿੱਟੂ ਦੇ ਨਾਲ ਰਹਿ ਕੇ ਜਿਹੜਾ ਕੁੱਕੀ ਗਿੱਲ ਨੇ ਸੰਘਰਸ਼ ਲੜਿਆ ਤੇ ਬਹੁਤ ਕਾਰਨਾਮੇ ਕੀਤੇ ਨੇ, ਪਰ ਜੇਲ੍ਹਾਂ ਵੀ ਕੱਟੀਆਂ ਨੇ। ਇਸ ਗੱਲ ਦਾ ਇੱਕ ਬੜਾ ਇਲਮ ਤੇ ਬੜਾ ਦੁੱਖ ਲੱਗਦਾ ਗਾ, ਜਦੋਂ ਸੰਘਰਸ਼ ਲੜਨ ਵਾਲਾ ਬੰਦਾ ਕਹਿ ਦੇ ਕਿ ਅਸੀਂ ਇਹਦੇ ਵਿੱਚ ਕੀ ਖੱਟਿਆ, ਜਦੋਂ ਸੰਘਰਸ਼ ਲੜਨ ਵਾਲਾ ਬੰਦਾ ਇਹ ਕਹਿ ਦੇ, ਅੰਮ੍ਰਿਤਪਾਲ ਨੂੰ ਕਹਿ ਦੇ ਕਿ ਸਿਰ ਦੇਣ ਦੀ ਗੱਲ ਕਰਦਾ ਜੀ, ਇਹ ਇਸ ਤਰ੍ਹਾਂ ਗੱਲਾਂ ਕਰਦਾ, ਵਾਹ ਗੱਲਾਂ ਕਰਦਾ, ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਨਿਸ਼ਾਨੇ ਸਾਧੇ ਕੁੱਕੀ ਗਿੱਲ ਨੇ, ਸੌਰੀ, ਕੁੱਕੀ ਗਿੱਲ ਨੇ ਨਿਸ਼ਾਨੇ ਸਾਧੇ, ਦੀਪ ਸਿੱਧੂ ਤੇ ਵੀ ਸਾਧੇ ਨਿਸ਼ਾਨੇ ਕੁੱਕੀ ਗਿੱਲ ਨੇ। ਦੀਪ ਸਿੱਧੂ ਵੀ ਨਾ ਜਰਿਆ ਗਿਆ ਤੇ ਉਹ ਸ਼ਹੀਦ ਹੋ ਗਿਆ ਤੇ ਰਤਾ ਉਹਦੇ 'ਚ ਫਰਕ ਨਾ ਆਇਆ, ਤੇ ਉਸੇ ਤਰ੍ਹਾਂ ਹੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਨਿਸ਼ਾਨੇ ਸਾਧੇ ਆ ਜਾਂ ਸਾਧ ਰਿਹਾ ਜਾਂ ਇਹ ਕਹਿ ਰਿਹਾ ਕਿ ਮੇਰਾ ਜਿਹੜਾ ਸੰਘਰਸ਼ ਸੀ ਉਹ ਹੀ ਵੱਡਾ ਸੀ, ਮੇਰੀ ਪਤਾ ਨਹੀਂ ਸਮਾਜ ਨੂੰ, ਸਿੱਖ ਕੌਮ ਨੂੰ ਕੀ ਦੇਣਾ। ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ, ਜਿਹੜਾ ਵੀ ਸੰਘਰਸ਼ ਦੇ ਵਿੱਚੋਂ ਨਿਕਲਿਆ, ਗੁਜ਼ਰਿਆ ਜਾਂ ਜਿਨ੍ਹਾਂ ਤਸ਼ੱਦਦ ਝੱਲਿਆ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਪਰ ਕੁੱਕੀ ਗਿੱਲ ਨੂੰ ਇੱਕ ਗੱਲ ਮੈਂ ਦੱਸ ਦੇਵਾਂ ਕਿ ਭਾਈ ਹਰਜਿੰਦਰ ਸਿੰਘ ਜਿੰਦੇ ਦੀ ਭੈਣ ਨੇ ਇਹ ਕਿਹਾ ਸੀ, ਜਿਸ ਤਰ੍ਹਾਂ ਦੀਪ ਸਿੱਧੂ ਬਾਰੇ ਕਹਿੰਦੇ, ਮੈਨੂੰ ਦੀਪ ਸਿੱਧੂ ਦੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ ਦਿਸਦੇ ਨੇ, ਜਾਣੀ ਕਿ ਮੇਰੇ ਭਰਾ। ਇਹ ਵੱਡੀ ਗੱਲ ਕਹੀ ਆ।
ਭਾਈ ਹਰਜਿੰਦਰ ਸਿੰਘ ਦੀ ਜਿੰਦਾ ਦੀ ਭੈਣ ਨੇ ਦੀਪ ਸਿੱਧੂ ਬਾਰੇ, ਤੇ ਅੱਜ ਕੁੱਕੀ ਗਿੱਲ ਵਰਗੇ ਉਹਨਾਂ ਨੂੰ ਨਿੰਦਦੇ ਨਹੀਂ ਥੱਕਦੇ, ਅੱਜ ਅੰਮ੍ਰਿਤਪਾਲ ਤੇ ਜਿਹੜਾ ਸਵਾਲ ਚੁੱਕ ਰਹੇ ਨੇ। ਬੇਸ਼ੱਕ ਹੁਣ ਤੁਸੀਂ ਇਹਦਾ ਜਿਹੜਾ ਜਵਾਬ ਆ, ਭਾਈ ਅਜਮੇਰ ਸਿੰਘ ਨੇ ਕੱਲੀ ਕੱਲੀ ਗੱਲ ਦਾ ਜਿਹੜਾ ਠੋਕਵਾਂ ਸਹਿਣਸ਼ੀਲਤਾ ਦੇ ਨਾਲ ਜਵਾਬ ਦੇ ਦਿੱਤਾ ਕਿ ਕੁੱਕੀ ਗਿੱਲ ਆਪਣੇ ਆਪ ਦੇ ਵਿੱਚ ਈਗੋ ਰੱਖਦਾ ਗਾ, ਹੰਕਾਰੀ ਬੰਦਾ ਗਾ, ਗੁਰਬਾਣੀ ਨਾਲ ਟੁੱਟਿਆ ਹੋਇਆ ਗਾ, ਜਾਣੀ ਕਿ ਧਾਰਮਿਕ ਵਿਚਾਰਧਾਰਾ ਦਾ ਨਹੀਂ। ਜਿਸ ਨੇ ਸੰਘਰਸ਼ ਕੀਤਾ ਹੋਵੇ, ਐਡਾ ਵੱਡਾ ਸੰਘਰਸ਼ ਲੜਿਆ ਹੋਵੇ, ਤੇ ਉਹ ਬੰਦਾ ਕਹਿ ਦੇ ਕਿ ਇਹਦੇ 'ਚ ਅਸੀਂ ਖੱਟਿਆ ਕੀ ਆ? ਦੱਸੋ, ਖੱਟਣ ਕੀ ਤੁਸੀਂ ਆਏ ਸੀ? ਤੇ ਫਿਰ ਅੱਜ ਉਹ ਮੂੰਹ ਸਿਰ ਮਨਾ ਕੇ, ਜਿਸ ਤਰ੍ਹਾਂ ਤੁਹਾਨੂੰ ਪਤਾ ਗਾ ਕਿ ਉਹਦਾ ਪਰਮੇਸ਼ਰ ਕਿਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਵਿਚਰਦਾ ਗਾ, ਅੱਜ ਉਹਦੀ ਉਮਰ ਦੇ ਹਿਸਾਬ ਦੇ ਨਾਲ ਦਾੜ੍ਹੀ ਦੇ ਖੱਤ ਇਸ ਤਰ੍ਹਾਂ ਦੀਂਹਦੇ ਨੇ, ਕੰਡਿਆਂ ਵਾਂਗ ਚੁਭਦੇ ਨੇ, ਕਿਉਂਕਿ ਜਿਨ੍ਹਾਂ ਕੋਲ ਐਡਾ ਵੱਡਾ ਸੰਘਰਸ਼ ਲੜਿਆ ਹੋਵੇ ਜਿਸ ਨੇ, ਜਿਨ੍ਹਾਂ ਦੇ ਸ਼ਾਗਿਰਦ ਆਪਾਂ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਾਂ ਸਾਡੇ ਜਰਨੈਲ ਆਪਾਂ ਇਹ ਕਹਿ ਲਈਏ ਕਿ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਜਾਂ ਉਹਨਾਂ ਦੇ ਹੋਰ ਸੰਗੀ ਸਾਥੀ ਰਹੇ ਹੋਣ, ਤੇ ਕੁੱਕੀ ਗਿੱਲ ਉਹਨਾਂ ਦੇ ਨਾਲ ਰਿਹਾ ਹੋਵੇ, ਨਿੱਘ ਮਾਣਿਆ ਹੋਵੇ, ਤੇ ਉਹਨਾਂ ਦੇ ਨਾਲ ਚੱਲਦਾ ਚੱਲਦਾ ਤੇ ਆਖਰ ਹੁਣ ਮੋੜ ਤੇ ਆਖਰ ਜਦੋਂ ਆਪਾਂ ਕਹਿ ਦਈਏ ਕਿ ਜਦੋਂ ਬੰਦੇ ਦਾ ਸਾਰਾ ਕੁਝ ਜੇਲ੍ਹਾਂ ਕੱਟ ਆਉਂਦਾ ਬੰਦਾ, ਕਹਿੰਦੇ ਬਹੁਤ ਕੁਝ ਦੇਖ ਆਉਂਦਾ, ਪਰ ਇਹ ਮੈਨੂੰ ਲੱਗਦਾ ਕਿ ਇੱਕ ਸੰਘਰਸ਼ ਇਹਨੇ ਕੌਮ ਦੇ ਲਈ ਨਹੀਂ ਲੜਿਆ, ਜਾਂ ਆਪਾਂ ਇਹ ਕਹਿ ਦਈਏ ਕਿ ਇਹਨੇ ਕੌਮ ਦੀ ਵਿਚਾਰਧਾਰਾ ਦੇ ਨਾਲ ਹੋ ਕੇ ਨਹੀਂ ਲੜਿਆ। ਇਹ ਉਸ ਟਾਈਮ ਦੇ ਆਪਾਂ ਇਹ ਕਹਿ ਲਈਏ ਕਿ ਜਜ਼ਬਾਤਾਂ ਦੇ ਤਹਿਤ ਇਹਨੇ ਸੰਘਰਸ਼ ਦੇ ਵਿੱਚ ਇਹ ਜਾ ਵੜਿਆ, ਜਾਣੀ ਕਿ ਆਪਾਂ ਇਹ ਕਹਿ ਲਈਏ ਕਿ ਨਿਆਣੀ ਉਮਰ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਕਿ ਜਿਹੜੇ ਨੌਜਵਾਨ ਹੁੰਦੇ ਆ, ਯੂਨੀਵਰਸਿਟੀ ਕਾਲਜਾਂ ਦੇ ਵਿੱਚ ਪੜ੍ਹਦੇ ਆ, ਤੇ ਉਸ ਟਾਈਮ ਦੇ ਵਿੱਚ ਇਹ ਕਿਤੇ ਉਧਰ ਧੱਕਿਆ ਗਿਆ। ਇਹ ਆਪਣੇ ਆਪ ਨੂੰ ਇਹ ਦਰਸਾਉਂਦਾ ਗਾ, ਜੋ ਇਹਦੀ ਬੋਲ ਬਾਣੀ ਆ, ਉਹਦੇ ਵਿੱਚੋਂ ਇਹ ਸਾਰਾ ਕੁਝ ਝਲਕਦਾ ਗਾ, ਝਲਕਦਾ ਨਜ਼ਰ ਆਉਂਦਾ ਗਾ। ਬੇਸ਼ੱਕ ਅਜਮੇਰ ਸਿੰਘ, ਸਰਦਾਰ ਅਜਮੇਰ ਸਿੰਘ ਨੇ ਬੜੇ ਤੁਹਾਨੂੰ ਲਿਹਾਜ਼ੇ ਦੇ ਨਾਲ ਦੱਸ ਦਿੱਤਾ, ਕੱਲੀ ਕੱਲੀ ਗੱਲ ਦੱਸ ਦਿੱਤੀ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਆਪਣਾ ਸਿਰ ਵੀ ਦੇ ਦੇਣਾ, ਇਹਨੇ ਫੇਰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਕਹਿਣਾ। ਇਹ ਕੁੱਕੀ ਗਿੱਲ ਦਾ ਜਿਹੜਾ ਸੁਭਾਅ ਬਣ ਚੁੱਕਿਆ ਗਾ। ਦੀਪ ਸਿੱਧੂ ਸ਼ਹੀਦ ਹੋ ਗਿਆ, ਫੇਰ ਵੀ ਇਹਨੇ ਇੱਕ ਸ਼ਬਦ ਤੱਕ ਨਹੀਂ ਬੋਲਿਆ, ਫੇਰ ਵੀ ਇਹਨੇ ਆਪਣੀ ਈਗੋ, ਆਪਣਾ ਹੰਕਾਰ, ਅਸੀਂ ਜੇਲ੍ਹਾਂ ਕੱਟੀਆਂ ਜੀ, ਅਸੀਂ ਐਂ ਕੀਤਾ।
ਹਰ ਇੱਕ ਦਾ ਜਿਹੜਾ ਪੜਾਅ ਹੁੰਦਾ, ਜੇਲ੍ਹਾਂ ਕੱਟਣੀਆਂ, ਸੰਘਰਸ਼ ਲੜਨੇ, ਇਹ ਸਮੇਂ ਦੇ ਸਮੇਂ ਨਾਲ ਤਬਦੀਲ ਹੁੰਦੇ ਜਾਂਦੇ ਨੇ। ਕਦੇ ਔਰੰਗਜ਼ੇਬ ਦਾ ਜਿਹੜਾ ਜ਼ੁਲਮ ਕੀਤਾ, ਅਬਦਾਲੀ, ਮੱਸਾ ਰੰਗੜ, ਆਪਾਂ ਸੁਣਦੇ ਇੰਦਰਾ ਗਾਂਧੀ, ਫਿਰ ਬੇਅੰਤਾ, ਤੇ ਅੱਜ ਦਾ ਜੇ ਆਪਾਂ ਉਹੀ ਗੱਲ ਉਸ ਨੂੰ ਆਪਾਂ ਜੇ ਉਸੇ ਤਰੀਕੇ ਨਾਲ ਡਿਫੈਂਸ ਕਰੀਏ ਜਾਂ ਜੇਕਰ ਦੇਖੀਏ ਤਾਂ ਮੋਦੀ ਵੀ ਅੱਜ ਉਹੀ ਚੀਜ਼ ਆ। ਇਹ ਮੋਦੀ ਨੂੰ ਤੁਸੀਂ ਵੱਖਰਾ ਨਾ ਵੇਖੋ ਵੀ ਉਹਨਾਂ ਸਮਿਆਂ ਦੇ ਵਿੱਚ ਇਹ ਸਮੇਂ ਦੀ ਚਾਲ ਬਦਲ ਸਕਦੀ ਆ, ਸਮੇਂ ਦਾ ਜਿਹੜਾ ਆਪਾਂ ਇਹ ਕਹੀਏ ਇੱਕ ਰੂਪ ਰੇਖਾ ਬਦਲ ਸਕਦੀ ਆ, ਸਮੇਂ ਦੇ ਨਾਲ ਨਾਮਾਂ ਦੀ ਹੇਰਾ ਫੇਰ ਹੋ ਸਕਦੀ ਆ। ਕਦੇ ਮੁਗਲ ਰਾਜ ਕਿਹਾ ਜਾਂਦਾ ਸੀ, ਕਦੇ ਅੱਜ ਦੀਪ ਸਟੇਟ ਕਿਹਾ ਜਾਂਦਾ ਜਾਂ ਸਟੇਟ ਕਿਹਾ ਜਾਂਦਾ ਜਾਂ ਸੈਂਟਰ ਕਿਹਾ ਜਾਂਦਾ। ਇਹਨਾਂ ਗੱਲਾਂ ਦੇ ਵਿੱਚ ਡਿਫਰੈਂਸ ਕੁਝ ਬਾਹਲਾ ਨਹੀਂ, ਸੋਚਣ ਦੀ ਗੱਲ ਆ। ਔਰੰਗਜ਼ੇਬ ਦਾ ਸਮਾਂ ਉਸ ਟਾਈਮ ਗੁਰੂ ਸਭਾ ਵੇਲੇ ਸੀ, ਅੱਜ ਹੀ ਸਮਾਂ ਜਿਹੜਾ ਇਹਨਾਂ ਦਾ ਇਹ ਸਟੇਟ ਦਾ, ਦੀਪ ਸਟੇਟ ਦਾ ਕਹਿ ਦਈਏ ਆਪਾਂ, ਬੀਜੇਪੀ ਦਾ ਕਹਿ ਦਈਏ, ਆਰਐਸਐਸ ਦਾ ਕਹਿ ਦਈਏ, ਇਹ ਸੇਮ ਆ। ਇਹ ਸਿੱਖਾਂ ਨੂੰ ਸੇਮ ਜਿਹੜਾ ਉਸੇ ਤਰ੍ਹਾਂ ਹੀ ਜਿਹੜਾ ਮਾਰ ਰਿਹਾ ਜਿਸ ਤਰ੍ਹਾਂ ਮੁਗਲ ਮਾਰਦੇ ਸੀ। ਉਹ ਸਮਾਂ ਘੋੜਾ ਯੁੱਧਾਂ ਤੇ ਜਿਹੜੇ ਘੋੜ ਸਵਾਰੀ ਹੁੰਦੀ ਸੀ, ਤੀਰ ਬਾਜੀ ਹੁੰਦੀ ਸੀ, ਅੱਜ ਗੋਲੀਆਂ ਦੇ ਨਾਲ, ਅੱਜ ਨਸ਼ੇ ਦੇ ਦੇ ਕੇ ਸਾਡੇ ਨੌਜਵਾਨਾਂ ਨੂੰ ਜਿਹੜਾ ਮਾਰਿਆ ਜਾ ਰਿਹਾ। ਸਿਰਫ ਇੱਕ ਆਪਾਂ ਇਹ ਕਹਿ ਲਈਏ ਕਿ ਇਹ ਬਦਲਿਆ ਕੁਛ ਨਹੀਂ। ਜੇ ਆਪਾਂ ਕਹਿ ਦਈਏ ਕਿ ਬਦਲਿਆ ਗਾ, ਹੈ ਸਭ ਕੁਝ ਉਹੀ ਆ, ਬਸ ਤੌਰ ਤੇ ਤਰੀਕੇ ਨੇ ਜਿਹੜੇ ਉਹ ਕੁਝ ਬਦਲੇ ਨੇ। ਉਹ ਚੀਜ਼ਾਂ ਤੁਹਾਨੂੰ ਇਹ ਲੱਗਣਗੀਆਂ ਕਿ ਇਹ ਇਹਨਾਂ ਵਿੱਚੋਂ ਬਦਲਿਆ ਕੁਝ ਨਹੀਂ। ਜੇ ਆਪਾਂ ਕਹਿ ਦਈਏ ਕਿ ਔਰੰਗਜ਼ੇਬ ਵੇਲੇ, ਅਬਦਾਲੀ ਵੇਲੇ ਜਾਂ ਕਿਸੇ ਹੋਰ ਸ਼ਹਿਨਸ਼ਾਹ ਵੇਲੇ ਜਿੰਨੇ ਵੀ ਮੁਗਲ ਹੋਏ ਨੇ, ਉਹਨਾਂ ਵੇਲੇ ਤੌਰ ਤਰੀਕੇ ਹੋਰ ਸੀ ਤੇ ਅੱਜ ਕੁਝ ਹੋਰ ਨੇ, ਤੇ ਅੱਜ ਜ਼ਮਾਨਾ ਹੋਰ ਆ, ਪਰ ਬਦਲੇ ਤੌਰ ਤਰੀਕੇ ਇਹ ਨੇ। ਉਦੋਂ ਘੋੜਸਵਾਰ ਹੁੰਦੇ ਸੀ, ਤੀਰ ਬਾਜੀ ਹੁੰਦੀ ਸੀ, ਉਹਨਾਂ ਦੇ ਨਾਲ ਮਾਰਿਆ ਕਰਦੇ ਸੀ, ਖੰਜਰ ਹੁੰਦੇ ਸੀ। ਅੱਜ ਸਿੱਧਾ ਗੋਲੀਆਂ ਦੇ ਨਾਲ ਮਾਰਿਆ ਜਾ ਰਿਹਾ, ਅੱਜ ਨਸ਼ਿਆਂ ਦੇ ਨਾਲ ਨਸ਼ਿਆਂ ਦੇ ਟੀਕੇ ਨਾਲ ਮਾਰਿਆ ਜਾ ਰਿਹਾ ਹੈਗਾ, ਅੱਜ ਸਰੇਆਮ ਤੁਹਾਡਾ ਕਤਲ ਕੀਤਾ ਜਾ ਰਿਹਾ ਹੈਗਾ। ਤੇ ਇਹ ਸਾਰਾ ਕੁਝ ਇਹ ਵਰਤਾਰਾ ਗਾ, ਸਮੇਂ ਦੇ ਨਾਲ ਚੱਲਦਾ ਰਹਿੰਦਾ ਗਾ। ਗੱਲ ਆਪਾਂ ਕੁੱਕੀ ਗਿੱਲ ਦੀ ਕਰਦੇ ਸੀ ਕਿ ਉਹ ਕਹਿੰਦਾ ਮੈਂ ਸੰਘਰਸ਼ ਲੜਿਆ, ਅਮਰੀਕਾ ਵਰਗੀਆਂ ਜੇਲ੍ਹਾਂ ਵੀ ਕੱਟ ਕੇ ਆਇਆ, ਤੇ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਮਾੜਾ ਗਾ ਵੀ ਉਹਨੇ ਸੰਘਰਸ਼ ਲੜਿਆ ਨਹੀਂ ਜਾਂ ਉਹ ਤੋਂ ਮੁਕਰਨ ਹੋ ਗਿਆ। ਗੱਲ ਇਹ ਹੈ ਕਿ ਈਗੋ ਦੀ, ਹੰਕਾਰ ਦੀ, ਜਦੋਂ ਵੀ ਕਿਸੇ ਦੇ ਅੰਦਰ ਹੰਕਾਰ ਆ ਜਾਵੇ, ਚਾਹੇ ਤੁਸੀਂ ਸੰਘਰਸ਼ ਲੜਿਆ, ਚਾਹੇ ਤੁਸੀਂ ਬਾਣੀ ਪੜ੍ਹਦੇ ਹੋ, ਚਾਹੇ ਤੁਸੀਂ ਸਾਹਿਤ ਨਾਲ ਜੁੜੇ ਹੋ, ਤੁਸੀਂ ਲਿਟਰੇਚਰ ਪੜ੍ਹਦੇ ਹੋ, ਤੁਸੀਂ ਸਭ ਦੁਨਿਆਵੀਆਂ ਤੋਂ ਜਿਹੜਾ ਗੱਲਾਂ ਜਾਣਦੇ ਹੋ, ਪ੍ਰਭਾਵਿਤ ਹੋ, ਪਰ ਜਦੋਂ ਤੁਹਾਡੇ ਅੰਦਰ ਈਗੋ ਹੰਕਾਰ ਆ ਚੁੱਕਿਆ ਤੇ ਉਹ ਸਾਰਾ ਕੁਛ ਪਾਸੇ ਰਹਿ ਜਾਂਦਾ, ਉਹ ਨਜ਼ਰੀਆ ਸਾਰਾ ਹਟ ਜਾਂਦਾ ਉਹਨਾਂ ਗੱਲਾਂ ਤੋਂ। ਇਸ ਕਰਕੇ ਜਿਹੜੀਆਂ ਗੱਲਾਂ ਅੱਜ ਕੁੱਕੀ ਗਿੱਲ ਕਰ ਰਿਹਾ ਗਾ, ਇਹ ਇੱਕ ਮੈਂ ਕਹਿ ਦੂੰਗਾ ਕਿ ਸੰਘਰਸ਼ ਦੇ ਪੈਂਡੇ ਵਿੱਚੋਂ ਲੰਘਿਆ ਹੋਇਆ ਬਖੇੜਾ ਪਾ ਰਿਹਾ ਗਾ। ਦਲਜੀਤ ਸਿੰਘ ਬਿੱਟੂ ਦੀ ਸ਼ਖਸੀਅਤ ਬਾਰੇ ਦੇਖੋ, ਕਿੱਥੇ ਭਾਈ ਦਲਜੀਤ ਸਿੰਘ ਬਿੱਟੂ ਅੱਜ ਦੀ ਸ਼ਖਸੀਅਤ ਬਾਰੇ ਲੋਕ ਬੜੇ ਉਹਨਾਂ ਦੀ ਇੱਕ ਆਪਾਂ ਇਹ ਕਹਿ ਲਈਏ ਕਿ ਦਰਸ਼ਨ ਕਰਨ ਲਈ ਤਰਸਦੇ ਨੇ। ਭਾਈ ਜਗਤਾਰ ਸਿੰਘ ਹਵਾਰਾ ਜਾਂ ਉਹਨਾਂ ਦੇ ਹੋਰ ਸੰਗੀ ਸਾਥੀ ਨੇ, ਅੱਜ ਸੰਘਰਸ਼ ਉਹਨਾਂ ਨੇ ਵੀ ਕੀਤਾ ਗਾ। ਤੇ ਕੁੱਕੀ ਗਿੱਲ ਕਹਿੰਦਾ ਵੀ ਅਸੀਂ ਵੀ ਲਲਿਤ ਮਾਕਣ, ਅਰਜਨ ਦਾਸ ਹੋਰ ਮਾਰੇ ਨੇ। ਪਰ ਮੈਂ ਦੱਸਦਾ ਕਿ ਉਹੀ ਗੱਲ ਉੱਥੇ ਫਿਰ ਬਾਰ-ਬਾਰ ਆਪਾਂ ਨੂੰ ਉਹ ਕਰਨ ਗੱਲ ਕਰਨੀ ਨਹੀਂ ਬਣਦੀ ਕਿ ਇੱਕ ਹੰਕਾਰ ਤੇ ਇੱਕ ਗੁਰਬਾਣੀ ਦੇ ਨਾਲ ਪਿਆਰ। ਜਿਹੜਾ ਗੁਰਬਾਣੀ, ਜਿਹੜਾ ਧਰਮਕ ਨਾਲ ਟੁੱਟ ਗਿਆ, ਧਾਰਮਿਕ ਰਹੁ ਰੀਤਾਂ ਨਾਲੋਂ ਟੁੱਟ ਗਿਆ, ਜਿਹੜਾ ਗੁਰਬਾਣੀ ਤੋਂ ਅਲੱਗ ਹੋ ਗਿਆ, ਜਿਹੜਾ ਗੁਰਬਾਣੀ ਦੀ ਵਿਚਾਰਧਾਰਾ ਤੋਂ ਟੁੱਟ ਗਿਆ, ਜਿਹੜਾ ਕਿ ਸਿੱਖ ਸੰਘਰਸ਼ ਤੋਂ ਟੁੱਟ ਗਿਆ, ਉਹ ਬੰਦਾ ਕਦੇ ਵੀ ਤੁਹਾਨੂੰ ਉਹਨੇ ਚਾਹੇ ਸੰਘਰਸ਼ ਲੜਿਆ ਚਾਹੇ ਨਾ ਲੜਿਆ, ਉਹ ਇੱਕ ਬਰਾਬਰ ਆ। ਤੇ ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਤੇ ਇਹ ਗੱਲਾਂ ਉਠਾਉਣੀਆਂ ਕੁੱਕੀ ਗਿੱਲ ਨੂੰ ਜਾਂ ਦੀਪ ਸਿੱਧੂ ਤੇ ਉਠਾਉਣੀਆਂ ਗੱਲਾਂ, ਇਹਦਾ ਜਿਹੜਾ ਸਵਾਲਾਂ ਦੇ ਸਾਰੇ ਜਵਾਬ ਭਾਈ ਅਜਮੇਰ ਸਿੰਘ ਨੇ ਬੜੇ ਤੌਰ ਤਰੀਕੇ ਦੇ ਨਾਲ, ਬੜੇ ਸੁਲਝੇ ਢੰਗ ਦੇ ਨਾਲ ਤੁਹਾਨੂੰ ਦੇ ਦਿੱਤੇ ਨੇ। ਇਸ ਕਰਕੇ ਜਿਹੜਾ ਸਮੇਂ-ਸਮੇਂ ਦੇ ਨਾਲ ਲੋਕ ਵਿਚਰਦੇ ਨੇ, ਹੋ ਸਕਦਾ ਕਿ ਪਤਾ ਨਹੀਂ ਆਪਾਂ ਹੁਣ ਇਸ ਨੂੰ ਲੋਕ ਕੋਈ ਕਿਧਰ ਕਿਸੇ ਨਾਲ ਜੋੜਦਾ, ਕੋਈ ਕਿਸੇ ਨਾਲ ਜੋੜਦਾ। ਫਿਲਹਾਲ ਥੋੜ੍ਹੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ। ਤੇ ਤੁਸੀਂ ਇਸ ਵੀਡੀਓ ਦੇ ਨਾਲ ਕਿੰਨੇ ਕੁ ਸਹਿਮਤ ਹੋ ਇਹਨਾਂ ਦੇ ਭਾਈ ਅਜਮੇਰ ਸਿੰਘ ਦੇ ਵਿਚਾਰਾਂ ਦੇ ਨਾਲ ਤੇ ਜਾਂ ਸਾਡੀਆਂ ਕਈਆਂ ਗੱਲਾਂ ਦੇ ਨਾਲ ਕਿ ਕੁੱਕੀ ਗਿੱਲ ਨੂੰ ਇੱਦਾਂ ਕਰਨਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ? ਤੁਸੀਂ ਇਸ ਦੇ ਬਾਬਤ ਜਿਹੜਾ ਆਪਣੀ ਰਾਏ ਜਿਹੜੀ ਜ਼ਰੂਰ ਰੱਖਣੀ ਆ। ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਕਰਨੇ ਨੇ। ਇੱਕ ਕੀ ਤੁਹਾਨੂੰ ਸੋਭਦਾ ਗਾ ਸਭ ਤੋਂ ਵੱਡਾ ਜਿਹੜਾ ਕਿ ਮੇਰਾ ਸਵਾਲ ਆ, ਸਵਾਲ ਇਹ ਹੈ ਕਿ ਬੰਦੇ ਨੇ ਸੰਘਰਸ਼ ਲੜਿਆ ਹੋਵੇ, ਕੱਡੀ ਵੱਡੀ ਬੰਦੇ ਦੀ ਦੇਣ ਹੋਵੇ ਤੇ ਪਰ ਅੱਜ ਉਹ ਬੰਦਾ ਦਾੜ੍ਹੀ ਦਾ ਇਸ ਤਰ੍ਹਾਂ ਖੱਤ ਕੱਢਣੇ, ਉਹ ਵੀ ਚਿੱਟੀ ਦਾੜ੍ਹੀ, ਜਦੋਂ ਬੰਦਾ 50 ਸਾਲ ਤੋਂ ਪਲੱਸ ਹੋ ਜਾਵੇ, 60 ਸਾਲ ਹੋ ਜਾਵੇ, ਉਸ ਤਰ੍ਹਾਂ ਇਸ ਤਰ੍ਹਾਂ ਕਾਰਨਾਮੇ ਕਰਨੇ ਜਾਂ ਇਹ ਕਹਿਣਾ ਕਿ ਅਸੀਂ ਅਮੀਰ ਆ, ਅਮੀਰ ਵਰਗ ਦੇ ਵਿੱਚ ਇਸ ਤਰ੍ਹਾਂ ਦਾੜ੍ਹੀਆਂ ਕਟਾਉਂਦੇ ਆ ਬੰਦੇ, ਇਸ ਤਰ੍ਹਾਂ ਪੱਗਾਂ ਬੰਨ੍ਹਦੇ ਆ, ਇਸ ਤਰ੍ਹਾਂ ਕੱਪੜੇ ਪਾਉਂਦੇ ਆ, ਲੀੜੇ ਪਾਉਂਦੇ ਆ। ਕੱਪੜੇ ਲੀੜੇ ਪਾਉਣਾ ਕੋਈ ਮਾੜੀ ਗੱਲ ਨਹੀਂ, ਵਧੀਆ ਕੱਪੜੇ ਪਾਓ, ਪਰ ਗੱਲ ਆ ਜਿਹੜੀ ਕਿ ਉੱਥੇ ਹੀ ਆ ਜਾਂਦੀ ਆ ਕਿ ਉਸ ਸੰਘਰਸ਼ ਦੇ ਨਾਲੋਂ ਜਾਂ ਤਾਂ ਇਹ ਟੁੱਟ ਚੁੱਕਿਆ ਗਾ, ਵਿਛੜ ਚੁੱਕਿਆ ਗਾ, ਜਾਂ ਇਹਨੂੰ ਪਛਤਾਵਾ ਗਾ, ਜਾਂ ਇਹਦੇ ਅੰਦਰ ਇੱਕ ਹਉਮੈ ਵੜ ਚੁੱਕੀ ਆ ਕਿ ਮੈਂ ਸੰਘਰਸ਼ ਲੜਿਆ ਜਾਂ ਮੈਥੋਂ ਛੋਟੇ ਬੰਦੇ ਨੇ, ਉਹਨਾਂ ਨੂੰ ਲੋਕ ਜ਼ਿਆਦੇ ਜਿਹੜਾ ਗਾ ਉਹਨਾਂ ਨੂੰ ਪਿਆਰ ਕਰਦੇ ਨੇ, ਮੈਨੂੰ ਕੋਈ ਪੁੱਛਦਾ ਨਹੀਂ। ਜਿਹੜਾ ਪੁੱਛਣ ਦਿਸਣ ਦਾ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ, ਜਿਸ ਦੇ ਬੰਦੇ ਦੇ ਅੰਦਰ ਹੰਕਾਰ ਆ ਜਾਵੇ, ਉਹ ਬੰਦਾ ਕਦੇ ਵੀ ਅੱਗੇ ਵੱਧ ਨਹੀਂ ਸਕਦਾ, ਉਹਦੇ ਹਉਮੈ ਉਹਨੂੰ ਲੈ ਬਹਿੰਦੀ ਆ। ਇਸ ਕਰਕੇ ਤੁਸੀਂ ਇਸ ਵੀਡੀਓ ਦੇ ਨਾਲ ਵੱਧ ਤੋਂ ਵੱਧ ਜੁੜਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਜ਼ਰੂਰ ਕਰੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।